ਲਓ ਵੀ ਮਿੱਤਰੋ, ਕਹਿੰਦੇ ਕਰੋ ਨੋਟ, ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਪੁੱਜੇ ਆ। ਬੈਸਟਾਂ ਦੇ ਲਈ ਮੋਟਰਸਾਈਕਲ ਸੀ, ਕੌਣ ਲੈ ਗਿਆ ਫਿਰ? ਜਿੱਤ ਗਿਆ ਅੱਜ ਬੈਸਟਾਂ ਵਾਲੇ ਮੋਟਰਸਾਈਕਲ। ਜਿਹੜੇ ਮੇਰੇ ਵੀਰ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਗੱਲ ਕਰਾਂਗੇ Qila Nau ਦੇ ਟੌਪ ਦੇ ਕਬੱਡੀ ਟੂਰਨਾਮੈਂਟ ਦੀ, ਜਿੱਥੇ ਫਾਈਨਲ ਮੈਚ ਅਸੀਂ ਮਹਿਮਦਵਾਲ ਤੇ ਸੇਖੇ ਦੀ ਟੀਮ ਦੇ ਵਿੱਚ, ਜਿੱਥੇ ਫਾਸਟ ਰਹੀ ਮਹਿਮਦਵਾਲ ਸਾਢੇ ਤੇਰਾਂ ਨੰਬਰ ਤੇ ਬਾਰਾਂ ਦੇ ਨੰਬਰ ਦੇ ਨਾਲ ਸੇਖਾ ਰਹੀ ਸਾਈਕਲ ਟੀਮ। ਬਹੁਤ ਤਕੜਾ ਮੈਚ ਲੱਗਿਆ, ਸਿਰੇ ਦਾ ਫਾਈਨਲ ਮੈਚ ਹੋਇਆ ਤੇ ਬੈਸਟ ਰੇਡਰ ਬਣਿਆ ਜੋਤਾ ਮਹਿਮਦਵਾਲੀਆ, ਦਸ ਰੇਡਾਂ ਪਾ ਕੇ ਅੱਠ ਨੰਬਰ ਲੈ ਗਿਆ। ਤੇ ਬੈਸਟ ਜਾਫੀ ਬਣਿਆ ਕਹਿੰਦੇ ਰਵੀ ਸਾਹੋਕੇ ਵਾਲਾ ਮੁੰਡਾ, ਪਹਿਲੇ ਮੈਚਾਂ 'ਚ ਹੀ ਕਹਿੰਦੇ ਸਿਰਾ ਕਰਾ ਗਿਆ ਸਿਰਾ, ਸੈਮੀ 'ਚ ਵੀ ਸਿਰਾ ਲਾਇਆ ਰਵੀ ਸਾਹੋਕੇ ਵਾਲੇ ਨੇ, ਪੰਜ ਟੱਚ ਲੈ ਕੇ ਤਿੰਨ ਲਾਏ ਜੱਫੇ। ਬੈਸਟਾਂ ਦੇ ਲਈ ਮੋਟਰਸਾਈਕਲ ਸੀ, ਪਹਿਲਾ ਇਨਾਮ ਇੱਕ ਲੱਖ ਪੱਚੀ ਹਜ਼ਾਰ ਸੀ, ਦੂਜਾ ਇਨਾਮ ਲੱਖ ਰੁਪਈਆ ਸੀ ਤੇ ਸਿਰਾ ਲਾ ਗਿਆ ਰਵੀ ਸਾਹੋਕੇ ਵਾਲਾ। ਸਭ ਤੋਂ ਤਕੜੀ ਗੇਮ ਲਾਈ ਕਹਿੰਦੇ ਕਿਲ੍ਹਾ ਨੌ ਦੀ ਧਰਤੀ 'ਤੇ ਜੱਫੇ ਲਾ ਲਾ ਕੇ ਰਵੀ ਸਾਹੋਕੇ ਵਾਲੇ ਨੇ। ਤੁਹਾਨੂੰ ਕਿਵੇਂ ਲੱਗੀ ਫਿਰ ਰਵੀ ਸਾਹੋਕੇ ਦੀ ਗੇਮ? ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, thank you.